ਖਬਰ ਪਾਕਿਸਤਾਨ ਦੇ ਸਿੰਧ ਪ੍ਰਾਂਤ ਤੋਂ ਆ, ਜਿੱਥੇ ਕਿ ਸਿੰਧ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਹੰਗਾਮਾ ਕਰ ਦਿੱਤਾ। ਖਬਰ ਮਿਲ ਰਹੀ ਹੈ ਕਿ ਗ੍ਰਹਿ ਮੰਤਰੀ ਦਾ ਘਰ ਤੱਕ ਜਲਾ ਦਿੱਤਾ ਗਿਆ ਹੈ। ਪਾਣੀ ਨੂੰ ਲੈ ਕੇ, ਇੱਕ ਨਹਿਰ ਕੱਢਣ ਨੂੰ ਲੈ ਕੇ ਵਿਵਾਦ ਹੋਇਆ, ਜਿਸ ਤੋਂ ਲੋਕਲ ਜਿਹੜੇ ਲੋਕ ਆ, ਸਿੰਧ ਪ੍ਰਾਂਤ ਦੇ ਲੋਕ ਆ, ਇੰਨੇ ਕੁ ਭੜਕ ਉੱਠੇ ਕਿ ਜਿਨ੍ਹਾਂ ਨੇ ਗ੍ਰਹਿ ਮੰਤਰੀ ਦੇ ਘਰ ਨੂੰ ਅੱਗ ਤੱਕ ਲਾ ਦਿੱਤੀ, ਪੁਲਿਸ ਵਾਲਿਆਂ ਦੀ ਵੀ ਕੁੱਟਮਾਰ ਕੀਤੀ, ਗੋਲੀਆਂ ਤੱਕ ਚੱਲ ਗਈਆਂ ਸਿੰਧ ਪ੍ਰਾਂਤ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੇ ਮਿਲ ਕੇ ਘਰ ਆ ਜਿਹੜੇ ਉਹ ਅੱਗ ਦੇ ਹਵਾਲੇ ਕਰ ਦਿੱਤੇ ਆ। ਪੁਲਿਸ ਤੇ ਪ੍ਰਸ਼ਾਸਨ ਇਕੱਠੇ ਲੋਕਾਂ ਨੂੰ ਦਬਾਉਣ ਲਈ ਲੱਗੇ ਹੋਏ ਆ, ਪਰ ਦੂਜੇ ਪਾਸੇ ਲੋਕਾਂ ਦਾ ਭਾਰੀ ਇਕੱਠ ਆ ਜਿਹੜਾ ਰਫਲਾਂ ਲੈ ਕੇ, ਅਸਲੇ ਲੈ ਕੇ ਪਾਕਿਸਤਾਨ ਦੀਆਂ ਸੜਕਾਂ ਦੇ ਉੱਤੇ ਘੁੰਮ ਰਿਹਾ।
ਜ਼ਰਦਾਰੀ! ਜ਼ਰਦਾਰੀ!
ਇਹ ਲੋਕ ਆ ਜਿਹੜੇ ਇਹ ਵਿਰੋਧ ਕਰ ਰਹੇ ਆ ਇੱਕ ਜਲ ਸਮਝੌਤੇ ਨੂੰ ਲੈ ਕੇ। ਸਿੰਧ ਪ੍ਰਾਂਤ ਦੇ ਵਿੱਚ ਇੱਕ ਨਹਿਰ ਕੱਢਣ ਨੂੰ ਲੈ ਕੇ ਜਲ ਸਮਝੌਤੇ ਦੀ ਗੱਲ ਚੱਲ ਰਹੀ ਸੀ, ਪਰ ਸਾਰੇ ਲੋਕ ਆ ਜਿਹੜੇ ਵਿਰੋਧ ਦੇ ਵਿੱਚ ਇਕੱਠੇ ਹੋਏ। ਵਿਰੋਧ ਪ੍ਰਦਰਸ਼ਨ ਕਾਫੀ ਦਿਨ ਚੱਲਦਾ ਰਿਹਾ। ਜਦੋਂ ਸਰਕਾਰਾਂ ਨਾ ਮੰਨੀਆਂ ਤਾਂ ਲੋਕਾਂ ਦੇ ਇਕੱਠ ਨੇ ਕਈ ਘਰਾਂ ਨੂੰ ਅੱਗ ਲਾ ਦਿੱਤੀ। ਗ੍ਰਹਿ ਮੰਤਰੀ ਦੇ ਘਰ ਨੂੰ ਅੱਗ ਦੇ ਨਾਲ ਨਾਲ ਪੂਰੀ ਭੰਨ ਤੋੜ ਦਬਾ ਕੇ ਕੀਤੀ ਹੈ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਕੱਠੇ ਹੋਏ ਲੋਕ ਕਿਵੇਂ ਘਰ ਨੂੰ ਭੰਨਦੇ ਹੋਏ ਨਜ਼ਰ ਆ ਰਹੇ ਆ। ਦੂਜੇ ਪਾਸੇ ਪੁਲਿਸ ਆ ਜਿਹੜੀ, ਪਾਕਿਸਤਾਨ ਦੀ ਲੋਕਲ ਪੁਲਿਸ, ਜਿੱਥੇ ਲੋਕਾਂ ਨੂੰ ਟਿਕਾਉਣ ਦੀ ਗੱਲ ਕਰ ਰਹੀ ਆ, ਲੋਕਾਂ ਨੂੰ ਫੜਨ ਦੀ ਗੱਲ ਕਰ ਰਹੀ ਆ, ਉੱਥੇ ਪਬਲਿਕ ਇਕੱਠੀ ਹੋ ਕੇ ਪਾਕਿਸਤਾਨ ਪੁਲਿਸ ਦੀ ਵੀ ਕੁੱਟਮਾਰ ਕਰ ਰਹੀ ਆ। ਸਿੰਧ ਪ੍ਰਾਂਤ ਦੇ ਲੋਕਾਂ ਦਾ ਜਿਹੜਾ ਗੁੱਸਾ, ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕਾਂ ਦੇ ਉੱਤੇ ਆ ਕੇ ਉਤਰਿਆ ਹੋਇਆ ਕਿ ਮਾਹੌਲ ਆ ਜਿਹੜਾ ਪੂਰਨ ਤੌਰ ਤੇ ਇਸ ਟਾਈਮ ਪਾਕਿਸਤਾਨ ਦੇ ਸਿੰਧ ਦਾ ਵਿਗੜਦਾ ਹੋਇਆ ਨਜ਼ਰ ਆ ਰਿਹਾ। ਇਸ ਹਿੰਸਾ ਦੇ ਵਿੱਚ ਕਾਫੀ ਲੋਕਾਂ ਦੀ ਹੁਣ ਤੱਕ ਜਾਨ ਵੀ ਚਲੀ ਗਈ ਆ, ਪਰ ਪਾਕਿਸਤਾਨ ਦੀ ਸਰਕਾਰ ਇਸ ਦੇ ਉੱਪਰ ਹਾਲੇ ਵੀ ਕੰਟਰੋਲ ਨਹੀਂ ਪਾ ਰਹੀ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਿੰਸਾ, ਲੋਕਾਂ ਵੱਲੋਂ ਜਿਹੜਾ ਕਿ ਵੱਡਾ ਇਕੱਠ ਸੜਕਾਂ ਦੇ ਉੱਤੇ ਉਤਰਿਆ ਹੋਇਆ, ਕਿ ਸਿੰਧ ਸੂਬੇ ਦਾ ਪ੍ਰਸ਼ਾਸਨ ਜਾਂ ਪੁਲਿਸ ਮਿਲ ਕੇ ਲੋਕਾਂ ਦੇ ਉੱਪਰ ਕੋਈ ਕਾਰਵਾਈ ਕਰਦੀ ਆ ਜਾਂ ਸਿੰਧ ਦੇ ਲੋਕਾਂ ਦਾ ਇਕੱਠ ਐਦਾਂ ਹੀ ਜਾਰੀ ਰਹੇਗਾ, ਐਦੂੰ ਵੀ ਵੱਡਾ ਕੋਈ ਵਿਰੋਧ ਪ੍ਰਦਰਸ਼ਨ ਜਾਂ ਕੋਈ ਹੋਰ ਵੱਡੀ ਘਟਨਾ ਨੂੰ ਅੰਜਾਮ ਦੇਣਗੇ ਜਿਹੜੇ ਸਿੰਧ ਦੇ ਲੋਕ ਇਕੱਠੇ ਹੋ ਕੇ ਵਿਰੋਧ ਪ੍ਰਦਰਸ਼ਨ ਕਰ ਰਹੇ ਆ।